ਚਰਚਾ ਤਾਂ ਇੱਕ ਹੋਰ ਪਹਿਲੂ ਦੀ ਖੂਬ ਹੈ ਜਨਾਬ, ਕਿ ਆਖਰ ਬਾਬਾ ਹਰਨਾਮ ਸਿੰਘ ਧੂਮਾ ਤੇ ਸ਼੍ਰੋਮਣੀ akalidal ਬਾਦਲ ਧਿਰ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ 'ਚ ਸਮਝੌਤਾ ਹੋ ਗਿਆ। ਲੰਘੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਣ ਵਾਲੀ ਨੌਂ ਜੂਨ ਵਾਲੀ ਅੰਤਰਿਮ ਕਮੇਟੀ ਦੀ ਬੈਠਕ ਨੂੰ ਜਿਵੇਂ ਬਾਰਾਂ ਜੂਨ ਤੇ ਲਿਜਾਇਆ ਗਿਆ, ਉਸ ਤੋਂ ਅਗਲੀ ਕੜੀ ਤਹਿਤ ਗਿਆਰਾਂ ਜੂਨ ਨੂੰ ਸੁਖਬੀਰ ਬਾਦਲ ਦੇ ਘਰ ਦੇ ਬਾਹਰ ਬਾਬਾ ਹਰਨਾਮ ਸਿੰਘ ਧੂਮਾ ਦੀ ਅਗਵਾਈ 'ਚ ਸੰਤ ਸਮਾਜ ਵੱਲੋਂ ਲੱਗਣ ਵਾਲਾ ਧਰਨਾ ਅਣਮਿੱਥੇ ਸਮੇਂ ਲਈ ਮੁਲਤਵੀ ਕੀਤਾ ਗਿਆ। ਇਹ ਦੋਵੇਂ ਗੱਲਾਂ ਇਸ਼ਾਰਾ ਕਰਦੀਆਂ ਕਿ ਸਮਝੌਤਾ ਹੋ ਗਿਆ। ਗੱਲ ਇੱਥੇ ਹੀ ਨਹੀਂ ਜਨਾਬ, ਲੰਘੇ ਕੱਲ ਇੱਕ ਵਾਰ ਫੇਰ ਅੰਤਰਿਮ ਕਮੇਟੀ ਦੀ ਬੈਠਕ ਮੁਲਤਵੀ ਹੋਈ, ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਕੁਝ ਖਾਸ ਬੰਦਿਆਂ ਨਾਲ, ਬਾਬਾ ਹਰਨਾਮ ਸਿੰਘ ਧੂਮਾ ਹੋਰਾਂ ਨਾਲ ਮੀਟਿੰਗ ਜ਼ਰੂਰ ਕਰਿਆ। ਹੁਣ ਬਈ ਛੇ ਜੂਨ ਵਾਲੇ ਮਾਮਲੇ 'ਚ ਜੇ ਟਕਰਾਅ ਟਲਿਆ ਤਾਂ ਉਹ ਟਕਰਾਅ ਕਿਸੇ ਸ਼ਰਤਾਂ ਦੇ ਆਧਾਰ ਤੇ ਟਾਲਿਆ ਹੋਣਾ ਧੂਮਾ ਹੋਰਾਂ ਨੇ, ਬਾਬਾ ਬਲਬੀਰ ਸਿੰਘ ਹੋਰਾਂ ਨੇ, ਤੇ ਹੁਣ ਅਗਲੇ ਫਿਰ ਆਪਣੀਆਂ ਸ਼ਰਤਾਂ ਪੂਰੀਆਂ ਕਰਾਉਣਗੇ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵਾਂ ਜਥੇਦਾਰ ਮਿਲੂਗਾ, ਤਖਤ ਸ੍ਰੀ ਦਮਦਮਾ ਸਾਹਿਬ ਨੂੰ ਨਵਾਂ ਜਥੇਦਾਰ ਮਿਲੂਗਾ, ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਬਾਰੇ ਵੀ ਵਿਚਾਰ ਆਊਗਾ ਕਿ ਵੀ ਇਹੀ ਜਥੇਦਾਰ ਨੂੰ ਉੱਥੇ ਤੱਕ ਰੱਖ ਲਈਏ ਕਿ ਇੱਥੋਂ ਵੀ ਹਟਾਈਏ। ਹੁਣ ਕਾਰਜਕਾਰੀ ਰੂਪ 'ਚ ਮਿਲੂਗਾ, ਪੂਰਨ ਮਿਲੂਗਾ, ਕੋਈ ਜੇਲ੍ਹ 'ਚੋਂ ਬੈਠੇ ਨੂੰ ਬਣਾਉਣਾ ਹੈ, ਜਿਵੇਂ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਚੱਲਦਾ ਹੈ।